ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਣਗੇ। ਤੇ ਅੱਜ ਦਾ ਵਲੌਗ ਕੁਛ ਗੱਲਾਂ ਅੱਜ ਸਾਂਝੀਆਂ ਕਰਨੀਆਂ ਸੀ ਕਿ ਆਪਾਂ ਚਲੋ ਵੀਡੀਓ ਪਾਈ, ਵਲੌਗ ਚੜ੍ਹਾਏ ਆ, ਇੰਨਾ ਪਿਆਰ ਦਿੱਤਾ ਸਾਰਿਆਂ ਨੇ, ਸਾਰਿਆਂ ਨੇ ਮੁਬਾਰਕਾਂ ਦਿੱਤੀਆਂ, ਸਾਡੇ ਚਾਹੁਣ ਵਾਲਿਆਂ ਨੇ, ਸਾਡੇ ਪਰਿਵਾਰ ਨੇ, ਤੇ ਬਹੁਤ ਵਧੀਆ ਲੱਗਾ, ਦਿਲ ਨੂੰ ਖੁਸ਼ੀ ਮਿਲੀ ਆ। ਠੀਕ ਹੈ ਜੀ। ਤੇ ਖੁਸ਼ੀ ਉਹ ਵੀ ਆ ਕਿ ਚਲੋ ਸਾਡੇ ਫਾਦਰ ਸਾਹਿਬ ਘਰ ਪਹੁੰਚੇ ਆ। ਚਲੋ ਪਰਮਾਤਮਾ ਹਰ ਇੱਕ ਦੇ ਪਰਿਵਾਰ 'ਚ ਖੁਸ਼ੀ ਆਵੇ, ਰੱਬ ਪਰਮਾਤਮਾ ਹਰ ਇੱਕ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਆਪਾਂ ਉਹ ਖੁਸ਼ੀ ਅੱਜ ਸਾਂਝੀ ਕਰਾਂਗੇ ਤੁਹਾਡੇ ਨਾਲ, ਤੇ ਕੀ ਜਰਨੀ ਰਹੀ ਆਪਣੀ ਡੈਡੀ ਜੀ ਹੁਣਾਂ ਦੀ, ਤੇ ਪੂਰੀ ਗੱਲਬਾਤ ਕਰਦੇ ਆਂ, ਠੀਕ ਹੈ ਜੀ। ਤੇ ਕੁਛ ਕੁ ਗੱਲਾਂ ਆਪਣੇ ਪਰਿਵਾਰ ਨਾਲ ਕਰ ਲਈਏ ਥੋੜ੍ਹੀਆਂ ਜਿਹੀਆਂ, ਤੇ ਫੇਰ ਉਹ ਗੱਲਾਂ ਤੁਹਾਡੇ ਨਾਲ ਵੀ ਕਰਦੇ ਆਂ, ਠੀਕ ਹੈ ਜੀ। ਇੱਧਰ ਡੈਡੀ ਜੀ ਹੋਣੀ, ਇੱਧਰ ਮਨਕੀਰਤ, ਉੱਧਰ ਪੂਨਮ, ਇੱਧਰ ਮੰਮੀ ਜੀ। ਸਾਰੇ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਨੇ, ਠੀਕ ਹੈ ਜੀ। ਤੇ ਡੈਡੀ ਨੂੰ ਮੰਮੀ ਹੋਣਾਂ ਨੇ ਦਿੱਤਾ ਗਿਫਟ ਤੇ ਆਹ ਦਿੱਤੀ ਅਲਮਾਰੀ, ਠੀਕ ਹੈ ਜੀ। ਬਹੁਤ ਵੱਡੀ ਖੇਚਲ ਕੀਤੀ ਮੰਮੀ ਹੋਣਾਂ ਨੇ, ਸਾਹਮਣੇ ਬੈਠੇ ਆ, ਠੀਕ ਹੈ। ਤੇ ਡੈਡੀ ਹੋਣਾਂ ਨੂੰ ਦਿੱਤਾ ਗਿਫਟ। ਤੇ ਸਾਰੇ ਆਪਣੇ ਆਪਣੇ ਕੰਮੀਂ ਲੱਗੇ, ਸਾਰੇ ਸਫਾਈਆਂ ਕਰਨ ਡਏ ਆ। ਤੇ ਇੱਧਰ ਮੰਮੀ ਹੋਣੀ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਬਸ ਕੰਮ ਆਪਣੇ ਬਿਜ਼ੀ ਆ ਸਾਰੇ ਹੀ, ਆ ਫੜੇ ਨੇ ਆਪਾਂ ਬੈਗ, ਲਿਫਾਫੇ ਪੈਕ ਕਰਨ
ਤੇ ਸਾਰੇ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਨੇ। ਤੇ ਸਵੇਰ ਦੇ ਲੱਗੇ ਸਾਰੇ, ਪੂਨਮ ਅੱਜ ਸਵੇਰ ਦੀ ਲੱਗੀ ਆ। ਤੇ ਸਾਰੇ ਕੱਪੜੇ ਅਦਲਾ ਬਦਲੀ ਕੀਤੇ, ਜਿਹੜੇ ਨਹੀਂ ਚਾਹੀਦੇ ਉਹ ਆਪਾਂ ਕੱਪੜੇ ਕਿਸੇ ਨੂੰ ਦੇ ਦਿੰਦੇ ਆ, ਕਿ ਜਿਹੜੇ ਫਾਲਤੂ ਘਰ ਕੱਪੜੇ ਪਏ ਕਿਸੇ ਨੂੰ ਦਾਨ ਕਰ ਦੇਣੇ ਆ, ਠੀਕ ਹੈ। ਜਿਹੜੇ ਆਪਾਂ ਚਲੋ ਨਹੀਂ ਪਾਉਂਦੇ ਹੈਗੇ, ਐਵੇਂ ਪਏ ਕੀ ਫਾਇਦਾ। ਤੇ ਡੈਡੀ ਜੀ, ਕਿੰਨੀ ਕੁ ਖੁਸ਼ੀ ਫਿਰ ਹੁਣ ਘਰ ਆ ਗਏ ਜੇ? ਹੈਂ?
ਜੀ, ਬਹੁਤ ਜ਼ਿਆਦਾ।
ਬੜੀ ਖੁਸ਼ੀ ਹੈ, ਆਰਾਮ ਨਾਲ ਸੌਣਾ, ਆਰਾਮ ਨਾਲ ਉੱਠਣਾ ਸਵੇਰੇ।
ਨਹੀਂ ਤਾਂ ਕੁੜੀਆਂ ਇੱਥੇ ਆਏ ਨੂੰ ਵੀ ਸੁਪਨੇ ਹੁੰਦੇ ਵੀ ਅੱਜ ਮੈਂ ਲੇਟ ਨਾ ਹੋ ਜਾਂ।
ਹੁਣ ਡਿਊਟੀ ਦਾ ਕੋਈ ਫਿਕਰ ਨਹੀਂ ਹੈਗਾ।
ਸਹੀ ਗੱਲ ਹੈ, ਇੱਥੇ ਹੁੰਦਾ ਸੀ। ਘਰ ਵੀ ਆਉਣਾ ਤੇ ਸੁਪਨੇ ਆਉਣੇ ਵੀ ਮੈਂ ਲੇਟ ਹੋ ਗਿਆ, ਮੈਂ ਅੱਪੜਿਆ ਨਹੀਂ।
ਡਿਊਟੀ ਵੀ ਬੜੀ ਕੀਤੀ ਹੈ, ਰਾਤ ਕੀਤੀ, ਲੇਟ ਕੀਤੀ।
ਮੈਂ ਲੇਟ ਹੋ ਗਿਆ, ਮੈਨੂੰ ਪਤਾ।
ਨਹੀਂ ਡੈਡੀ ਜੀ, ਵੇਖੋ, ਇੱਕ ਉਹ ਸਮਾਂ ਸੀ ਜਦੋਂ ਤੁਸੀਂ ਨੌਕਰੀ ਤੇ ਲੱਗੇ, ਪੱਕੇ ਹੋਏ, ਇੱਕ ਉਹ ਖੁਸ਼ੀ ਤੇ ਇੱਕ ਰਿਟਾਇਰਮੈਂਟ ਦੀ ਖੁਸ਼ੀ।
ਇੱਕ ਬੱਚਿਆਂ ਦੀ ਖੁਸ਼ੀ।
ਇੱਕ ਨੌਕਰੀ ਲੱਗਣ ਦੀ ਵੀ ਖੁਸ਼ੀ ਬੜੀ ਹੁੰਦੀ ਹੈ, ਇੱਕ ਰਿਟਾਇਰਮੈਂਟ ਦੀ ਵੀ ਬੜੀ ਖੁਸ਼ੀ ਹੁੰਦੀ ਹੈ ਨਾ।
ਬਹੁਤ ਜ਼ਿਆਦਾ ਖੁਸ਼ੀ ਹੈ ਜਦੋਂ ਪਰਮਾਨੈਂਟ ਹੋਇਆ।
ਹੈਂ?
ਹਾਂ, ਜਲੰਧਰ, ਜਲੰਧਰ।
ਅਸੀਂ ਫੁੱਲੇ ਨਹੀਂ ਸਮਾਉਂਦੇ ਜਦੋਂ ਪਰਮਾਨੈਂਟ ਹੋਇਆ।
ਜਲੰਧਰ।
ਹਾਂ, ਬੜੀ
ਤੇ ਬਾਕੀ ਅਸੀਂ ਚਲੋ ਜੰਮੂ ਗਏ ਆਪਾਂ, ਡੈਡੀ, ਮੈਂ, ਛੋਟਾ ਬ੍ਰਦਰ। ਉੱਥੇ ਗਏ ਤੇ ਅਫਸਰਾਂ ਨੇ ਇੰਨੀ ਕੁ ਇੱਜ਼ਤ ਕੀਤੀ, ਇੰਨੀ ਕੁ ਮਾਣ ਤਾਣ ਕੀਤਾ ਸਾਡਾ, ਕੋਈ ਹਿਸਾਬ ਹੀ ਨਹੀਂ। ਇੰਨਾ ਕੁ ਵਧੀਆ ਡਿਸਪਲਿਨ ਉਹਨਾਂ ਦਾ, ਇੰਨੇ ਮਤਲਬ ਦਿਲ 'ਚ ਉਹਨਾਂ ਦੇ ਵੀ ਚਾਅ, ਸਾਡੇ ਵੀ ਚਾਅ, ਤੇ ਜਾਣੀ ਕਿ ਸਾਡੀ ਉਮੀਦ ਤੋਂ ਪਰੇ ਉਹ ਮਤਲਬ ਕੰਮ ਕੀਤਾ ਉਹਨਾਂ ਨੇ ਸਾਡੇ ਤੋਂ। ਤੇ ਬੜਾ ਉਹਨਾਂ ਨੇ ਮਤਲਬ ਵਧੀਆ ਤਰੀਕੇ ਨਾਲ ਸਾਨੂੰ ਚਾਹ ਦੀ ਪਾਰਟੀ ਦਿੱਤੀ ਤੇ ਬਹੁਤ ਵਧੀਆ ਡੈਡੀ ਨੂੰ ਗਿਫਟ ਦਿੱਤੇ ਆ। ਬਹੁਤ ਵਧੀਆ ਲੱਗਾ ਜੰਮੂ ਗਏ ਆ, ਕਿਉਂਕਿ ਜੰਮੂ ਦੇ ਵਿੱਚ ਮੰਨ ਕੇ ਚੱਲੋ ਕਿ ਆਪਾਂ ਜੰਮੂ 'ਚ 4 ਸਾਲ ਦੀ ਮੇਰੀ ਉਮਰ ਸੀ ਤੇ 94 'ਚ, 94 'ਚ ਗਏ ਆਪਾਂ। ਪੜ੍ਹਾਈ ਲਿਖਾਈ ਸਾਡੀ ਸਾਰੀ ਉੱਧਰ ਦੀ, ਠੀਕ ਹੈ ਜੀ। ਤੇ ਯਾਨੀ ਕਿ ਜੰਮੂ ਨੇ ਸਾਨੂੰ ਬੜਾ ਕੁਝ ਦਿੱਤਾ ਬਈ, ਠੀਕ ਹੈ ਜੀ। ਕੋਈ ਅਸੀਂ ਇਹ ਨਹੀਂ ਹੈਗੇ ਜਾਂ ਸਾਡਾ ਕੋਈ ਬੈਕਗਰਾਉਂਡ ਬੜਾ ਤਗੜਾ ਸੀ ਜਾਂ ਕਿੱਦਾਂ ਸੀ, ਇੱਕ ਗਰੀਬ ਘਰੋਂ ਆਪਾਂ ਉੱਠੇ ਆਂ, ਠੀਕ ਹੈ ਜੀ। ਤੇ ਬਾਕੀ ਡੈਡੀ ਨੇ ਸਾਡੇ ਨਾਲ ਬੜੀ ਮਿਹਨਤ ਕੀਤੀ ਆ। ਤੇ ਇੱਕ ਸਾਡੇ ਜਸਵਿੰਦਰ ਵੀਰ ਜੀ ਨੇ, ਜੋ ਕਿ ਅੱਜ ਅਮਰੀਕਾ ਨੇ, ਪਹਿਲਾਂ ਉਹ ਡੇਅਰੀ ਫਾਰਮ ਦੇ ਵਿੱਚ ਆਫੀਸਰ ਸੀ ਬਹੁਤ ਵੱਡੇ ਪਦ ਦੇ ਉੱਤੇ। ਤੇ ਸਾਡੇ ਭੂਆ ਜੀ, ਫੁੱਫੜ ਜੀ, ਉਹਨਾਂ ਨੇ ਬੜੀ ਸਪੋਰਟ ਕੀਤੀ ਡੈਡੀ ਦੀ। ਤੇ ਡੈਡੀ ਨੂੰ ਸੱਦਿਆ, ਡੈਡੀ ਹੋਣੀ ਬੜੇ ਜਗ੍ਹਾ ਤੇ ਕੰਮ ਕੀਤੇ, ਦਿਹਾੜੀਆਂ ਲਾਈਆਂ। ਚਲੋ ਜਿੱਥੇ ਦਾਣਾ ਪਾਣੀ ਲਿਖਿਆ ਹੁੰਦਾ ਉਹਨਾਂ ਨੇ, ਚਲੋ ਕਹਿੰਦੇ ਨਾ ਵੀ ਜਦੋਂ ਪਰਮਾਤਮਾ ਕਿਸੇ ਦੇ ਥਰੂ ਕਿਸੇ ਨੂੰ ਭੇਜਦਾ ਵਾ, ਕਿਸੇ ਦੀ ਬਾਂਹ ਫੜਦਾ ਵਾ ਕਿ ਚੱਲ ਬਈ, ਤੇ ਉੱਦਾਂ ਹੀ ਜਾਣੀ ਕਿ ਉਹ ਜਸਵਿੰਦਰ ਭੂਆ ਫੁੱਫੜ ਜੀ ਹੋਣਾਂ ਨੇ ਚਲੋ ਸੁੱਖਣਾ ਸੁੱਖੀਆਂ, ਚਲੋ ਜਿੱਦਾਂ ਵੀ ਆ, ਭਰਾਵਾਂ ਵਾਸਤੇ ਬੜਾ ਕੁਝ ਸੋਚਦੀਆਂ ਭੈਣਾਂ, ਤੇ ਚਲੋ ਉਹ ਸੁੱਖਣਾ ਸੁੱਖੀਆਂ ਪੂਰੀਆਂ ਹੋ ਗਈਆਂ। ਜਸਵਿੰਦਰ ਵੀਰ ਜੀ ਹੋਣਾਂ ਨੇ ਹੱਥ ਫੜਿਆ, ਡੇਅਰੀ ਫਾਰਮ 'ਚ ਲੈ ਕੇ ਗਏ। ਡੈਡੀ ਹੋਣਾਂ ਨੇ 6 ਸਾਲ ਕੱਚਿਆਂ ਕੰਮ ਕੀਤਾ, ਦਿਨ ਰਾਤ ਇੱਕ ਕੀਤਾ। ਠੀਕ ਹੈ ਜੀ, 6 ਸਾਲ ਕੰਮ ਕਰਕੇ ਸੱਤਵੇਂ ਸਾਲ 94, 92, 93 'ਚ ਪੱਕੇ ਹੀ ਹੋਏ। ਫਿਰ 94 'ਚ ਆਪਾਂ ਜੰਮੂ ਗਏ ਤੇ ਚਲੋ ਜੰਮੂ ਨੇ ਬਹੁਤ ਕੁਝ ਦਿੱਤਾ, ਪਰਮਾਤਮਾ ਨੇ ਬੜੀ ਕਿਰਪਾ ਕੀਤੀ ਸਾਡੇ ਉੱਤੇ ਬਹੁਤ। ਤੇ ਅੱਜ ਸੁੱਖੀ ਸ਼ਾਂਤੀ ਡੈਡੀ ਜੀ ਹੋਣੀ ਘਰੇ ਆਏ ਆ ਤੇ ਸਾਰੇ ਆਪਾਂ ਖੁਸ਼ੀ ਮਨਾਉਣ ਡਏ ਆ। ਠੀਕ ਹੈ ਜੀ। ਤੇ ਇੱਧਰ ਸਾਡੀ ਮੰਮੀ ਹੋਣੀ ਵੀ ਨਾਲ ਸਾਡੇ ਨਾਲ ਪੂਰੇ ਨਾਲ ਸਪੋਰਟ ਕਰਨ ਡਏ ਆ ਸਾਹਮਣੇ। ਠੀਕ ਹੈ ਜੀ। ਤੇ ਉੱਧਰ ਪੂਨਮ, ਸਾਰੇ ਪਰਿਵਾਰ, ਜਾਣੀ ਕਿ ਬਿਲਕੁਲ ਬੜਾ ਮਜ਼ਾ ਆਇਆ। ਤੁਸੀਂ ਵਲੌਗ ਵੇਖਿਆ ਹੋਣਾ। ਤੇ ਸਾਰੇ ਆਪਣੇ ਗਲੀ ਮੁਹੱਲੇ ਸਾਰਿਆਂ ਨੂੰ ਇੰਨੀ ਖੁਸ਼ੀ ਆ ਕਿ ਸਾਰਿਆਂ ਨੇ ਨੱਚ ਕੇ ਭੰਗੜਾ ਪਾਇਆ ਢੋਲ ਤੇ, ਤੇ ਸਬੂਤ ਦਿੱਤਾ ਕਿ ਆਪਾਂ ਦਿਲੋਂ ਖੁਸ਼ੀ ਆ। ਠੀਕ ਹੈ ਜੀ, ਤੇ ਵਧੀਆ ਲੱਗਾ।
ਇੱਕ ਹੋਰ ਹੈਗਾ ਨਾ।
ਤੇ ਇੱਧਰ ਹੁਣ ਗੱਲਬਾਤ ਕਰਦੇ ਆਂ। ਪੂਨਮ, ਕਿੱਦਾਂ ਦਾ ਲੱਗਣ ਡਿਆ?
ਬਹੁਤ ਵਧੀਆ ਲੱਗਣ ਡਿਆ ਜੀ ਸਾਨੂੰ ਅੱਜ।
ਹਾਂ।
ਅਸੀਂ ਸਵੇਰ ਦੇ ਲੱਗੇ ਆਂ, ਕਦੇ ਕੱਪੜੇ ਇੱਧਰ ਕਰ ਲਾ, ਕਦੇ ਪੁਰਾਣੇ ਬੈੱਡ 'ਚ ਕਰ ਲਾ, ਕਦੇ ਨਵੇਂ 'ਚ ਕਰ ਲਾ। ਹਾਂਜੀ।
ਨਹੀਂ ਨਹੀਂ, ਪੂਨਮ ਬੜਾ ਕੰਮ ਕਰਨ ਡਈ। ਚਲੋ ਸਾਰੇ ਕਰਨ ਡੇ, ਰਲ ਮਿਲ ਕੇ ਕੰਮ ਕਰਨ ਡੇ ਸਾਰੇ। ਠੀਕ ਹੈ ਜੀ।
ਸਾਡੇ ਡੈਡੀ ਘਰ ਆ ਗਏ। ਮੈਂ ਆਪਣੇ ਸਹੁਰਿਆਂ ਵਾਂਗੂ ਨਹੀਂ ਉਹਨਾਂ ਨੂੰ ਮੰਨਦੀ, ਮੈਂ ਤੇ ਆਪਣੇ ਪਿਓਆਂ ਤੋਂ ਵੱਧ ਮੰਨਦੀ। ਮੈਂ ਜਿੱਦਣ ਰਿਟਾਇਰਮੈਂਟ ਘਰ ਉੱਥੇ ਆਏ ਬਾਹਰ, ਮੈਂ ਤੇ ਜੱਫੀ ਪਾ ਲਈ ਸੀ, ਮੈਨੂੰ ਤੇ ਇਹ ਵੀ ਨਹੀਂ ਪਤਾ ਮੇਰਾ ਸਹੁਰਾ ਹੈ।
ਹੋਰ ਚਾਅ।
ਹੋਰ ਕੀ, ਹੋਰ ਕੀ। ਬਾਕੀ ਚਲੋ।
ਬਾਕੀ ਚਲੋ ਸਾਡੇ ਦਿਲ ਦੇ ਵਿੱਚ ਵੀ ਡਰ ਹੁੰਦਾ ਸੀ ਕਿ ਡੈਡੀ ਇਕੱਲੇ ਆ, ਏਦਾਂ ਵਾ, ਏਦਾਂ ਵਾ। ਚਲੋ ਬੜਾ ਟਾਈਮ ਅਸੀਂ ਡੈਡੀ ਦੇ ਨਾਲ ਕੱਢਿਆ ਤੇ ਲੇਕਿਨ ਚਲੋ ਉਦੋਂ ਹੀ ਨਾ ਸਾਨੂੰ ਇੰਨੀ ਟੈਨਸ਼ਨ ਨਹੀਂ ਹੁੰਦੀ। ਹੁਣ ਡੈਡੀ ਇਕੱਲੇ ਹੋ ਗਏ ਸੀ ਤੇ ਤਾਂ ਕਰਕੇ ਥੋੜ੍ਹੀ ਜਿਹੀ ਆਉਂਦੀ, ਲੇਕਿਨ ਚਲੋ ਉੱਧਰ ਫੌਜੀ ਵੀਰ ਸਾਡੇ ਬੜੇ, ਮਤਲਬ ਬੜੀ ਸਪੋਰਟ ਕੀਤੀ ਉਹਨਾਂ ਨੇ, ਉਹ ਬੜਾ ਧਿਆਨ ਰੱਖਦੇ ਸੀ। ਹਾਂਜੀ। ਹਾਂਜੀ ਜੀ, ਜਿੱਦਾਂ ਕਿ ਸਾਡੀ ਭੂਆ ਫੁੱਫੜ ਜੀ ਸੀ, ਸਭ ਤੋਂ ਵੱਧ ਉਹਨਾਂ ਦੇ ਥਰੂ ਬੜੀ ਮਦਦ ਹੋਈ ਸਾਨੂੰ। ਭੈਣਾਂ ਭਰਾਵਾਂ ਨੇ ਬੜੀ ਸਾਡੀ ਮਦਦ ਕੀਤੀ ਆ, ਉਹਨਾਂ ਦੀ ਪਿੱਠ ਸੁਣਦੀ ਆ, ਠੀਕ ਹੈ ਜੀ। ਤੇ ਉਹਨਾਂ ਨੇ ਸਾਡਾ ਹੱਥ ਫੜਿਆ ਵਾ, ਬੜੀ ਮਦਦ ਕੀਤੀ ਆ ਭੂਆ ਨੇ, ਜਸਵਿੰਦਰ ਵੀਰ ਨੇ, ਜੋ ਅੱਜ ਬਾਹਰ ਬੈਠੇ ਆ, ਠੀਕ ਹੈ ਜੀ। ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਠੀਕ ਹੈ ਜੀ। ਇੰਨੀ ਕੁ ਉਹਨਾਂ ਨੇ ਮਤਲਬ ਸਾਡੇ ਨਾਲ ਕੀਤੀ ਆ। ਤੇ ਅੱਜ ਭੂਆ ਫੁੱਫੜ ਜੀ ਚਲੋ ਅੱਜ ਸਾਡੇ ਵਿੱਚ ਨਹੀਂ ਹੈਗੇ, ਠੀਕ ਹੈ ਜੀ। ਤੇ ਜੇ ਅੱਜ ਉਹ ਇੱਥੇ ਹੁੰਦੇ, ਸਾਡੇ ਵਿੱਚ ਹੁੰਦੇ, ਤੇ ਅੱਜ ਉਹ ਬੜੇ ਖੁਸ਼ ਹੁੰਦੇ। ਤੇ ਡੈਡੀ ਹੋਣਾਂ ਨੇ ਜਾਣਾ, ਬੜੀ ਫੁੱਫੜ ਨੇ ਪੁੱਛਣਾ, "ਕਿੰਨੀ ਤਨਖਾਹ ਹੋ ਗਈ ਆ, ਕਿੰਨੀ ਹੋ ਗਈ ਆ?" ਤੇ ਬੜੀ ਮਤਲਬ ਹਰ ਵਾਰੀ ਜਦੋਂ ਜਾਣਾ, ਉਦੋਂ ਫੁੱਫੜ ਨੇ ਪੁੱਛਣਾ, "ਕਿੰਨੀ ਤਨਖਾਹ ਹੋ ਗਈ, ਕਿੰਨੀ?" ਤੇ ਸਾਡੇ ਨਾਨਾ ਜੀ ਸੀ, ਤੇ ਜਦੋਂ ਡੈਡੀ ਨੇ ਆਪਣੇ ਉੱਥੇ ਜਾਣਾ, ਸਹੁਰੇ ਜਾਣਾ, ਤੇ ਨਾਨੇ ਨੇ ਪੁੱਛਣਾ, ਤੇ ਡੈਡੀ ਨੇ ਦੱਸਣਾ ਇੰਨੀ ਤਨਖਾਹ, ਤੇ ਨਾਨੇ ਨੇ ਕਹਿਣਾ, "ਬੱਲੇ, ਬੱਲੇ, ਬੱਲੇ।" ਤੇ ਵੇਖ ਲਓ, ਉਹ ਵੀ ਵਿਚਾਰੇ ਚਲੇ ਗਏ ਹੈਂ। ਤੇ ਅੱਜ ਚਲੋ ਭੂਆ ਫੁੱਫੜ ਜੀ ਆ, ਜੇ ਉਹ ਵੀ ਅੱਜ ਹੁੰਦੇ, ਉਹਨਾਂ ਨੂੰ ਬੜੀ ਖੁਸ਼ੀ ਹੋਣੀ ਇਸ ਗੱਲ ਦੀ ਕਿ ਸੁੱਖੀ ਸਾਂਦੀ ਆਪਣੇ ਘਰੇ ਆਏ ਨੌਕਰੀ ਪੂਰੀ ਕਰਕੇ। ਲੇਕਿਨ ਚਲੋ ਜੋ ਪਰਮਾਤਮਾ ਦੇ ਹੱਥ ਵੱਸ ਹੁੰਦਾ, ਉਹ 'ਚ ਬੰਦਾ ਕੀ ਕਰ ਸਕਦਾ। ਤੇ ਇੱਧਰ ਸਾਡੇ ਡੈਡੀ ਬੈਠੇ ਨੇ। ਚਲੋ ਸਾਨੂੰ ਬੜੀ ਖੁਸ਼ੀ ਆ ਕਿ ਸਾਡੇ ਡੈਡੀ ਜੀ ਘਰ ਪਹੁੰਚ ਗਏ ਆ, ਸਾਡੀ ਅੱਖਾਂ ਸਾਹਮਣੇ ਆ। ਕੋਈ ਮਤਲਬ ਬੜਾ ਮਤਲਬ ਹੁੰਦਾ ਸੀ ਕਈ ਵਾਰੀ ਦਿਮਾਗ ਦੇ ਵਿੱਚ, ਡੈਡੀ ਉੱਥੇ ਇਕੱਲੇ ਡਿਊਟੀ ਕਰਦੇ ਆ, ਕਿੱਦਾਂ ਵਾ। ਲੇਕਿਨ ਚਲੋ ਹੁਣ ਮੈਂ ਸਾਡੇ ਅੱਖਾਂ ਸਾਹਮਣੇ ਆ ਨਾ, ਹੁਣ ਮਤਲਬ ਸਾਡਾ 5-5 ਕਿਲੋ ਭਾਰ ਇੱਦਾਂ ਵੱਧ ਜਾਣਾ, 10-10 ਕਿਲੋ ਹੁਣ ਸਾਨੂੰ ਮਤਲਬ ਇੱਦਾਂ ਦਾ। ਤੇ ਚਲੋ ਫਿਕਰ ਹੁੰਦਾ ਵਾ ਆਪਣੇ ਜੀਅ ਦਾ। ਚਲੋ ਵਧੀਆ ਲੱਗਾ, ਚਲੋ ਘਰ ਆਏ, ਬੜੀ ਰੌਣਕ ਮੇਲਾ ਲੱਗਾ ਤੇ ਸਾਰਿਆਂ ਨੇ ਨੱਚ ਨੱਚ ਕੇ ਭੰਗੜੇ ਪਾਏ ਢੋਲ ਤੇ, ਤੇ ਸਬੂਤ ਦਿੱਤੇ ਆ ਕਿ ਅਸੀਂ ਪਿਆਰ ਕਰਦੇ ਆਂ ਤੁਹਾਡੇ ਨਾਲ, ਢੋਲ ਦੇ ਵਿੱਚ ਨੱਚੇ ਆ ਨਾ। ਤਾਂ ਸਭ ਤੋਂ ਵੱਡਾ ਸਬੂਤ ਉਹੀ ਹੁੰਦਾ ਕਿ ਚਲੋ ਜੋ ਨੱਚੇ ਆ, ਭੰਗੜਾ ਪਾਇਆ। ਤੇ ਕਿਉਂਕਿ ਸਾਡਾ ਗਲੀ ਮੁਹੱਲਾ ਇੱਦਾਂ ਦਾ ਵਾ ਕਿ ਇਹ ਸਾਡਾ ਪਰਿਵਾਰ ਆ ਇਹ। ਅਸੀਂ ਇਹ ਨਹੀਂ ਆਂਹਦੇ ਵੀ ਜਾਂ ਉਹ ਹੋਰ ਕਾਸਟ ਦੇ ਜਾਂ ਅਸੀਂ ਇੱਦਾਂ ਵਾ ਇੱਦਾਂ, ਨਾ, ਇਹ ਸਾਡਾ ਇੱਕ ਪਰਿਵਾਰ ਆ, ਅਸੀਂ ਜਾਤ ਪਾਤ ਨੂੰ ਵਿੱਚ ਨਹੀਂ ਲੈ ਕੇ ਆਉਂਦੇ। ਸਾਡੇ ਸਾਰੇ ਜੀਅ ਸਾਡੇ ਲਈ ਇੱਕ ਵਾ। ਕਿਉਂਕਿ ਸਾਡਾ ਗਲੀ ਮੁਹੱਲਾ ਸਭ ਤੋਂ ਪਹਿਲਾ ਪਰਿਵਾਰ ਤੇ ਸਾਡਾ ਇਹ ਬਣਦਾ, ਠੀਕ ਹੈ ਜੀ, ਗਲੀ ਗੁਆਂਢ ਸਭ ਤੋਂ ਪਹਿਲਾਂ ਸਾਡੇ ਵਾਸਤੇ। ਤੇ ਸਾਰਿਆਂ ਨੇ ਚਲੋ ਸਾਡਾ ਪਰਿਵਾਰ, ਭੈਣਾਂ ਆਈਆਂ, ਮਾਮੇ ਮਾਮੀ ਸਾਰੇ, ਬੱਚੇ ਸਾਰੇ ਪਹੁੰਚੇ ਇੱਥੇ ਚਾਵਾਂ ਨਾਲ ਤੇ ਬੜਾ ਵਧੀਆ ਲੱਗਾ ਉੱਦਣ। ਤੇ ਅਸੀਂ ਜੰਮੂ ਹਾਂ ਤੇ ਇੰਨੀ ਤਿਆਰੀ ਕੀਤੀ, ਇੰਨਾ ਵਧੀਆ ਡੈਕੋਰੇਸ਼ਨ ਕੀਤੀ, ਤੁਸੀਂ ਵੀਡੀਓ 'ਚ ਵੇਖੀ ਹੋਣੀ ਆ ਕਿ ਯਾਨੀ ਕਿ ਮੇਰੀ ਉਮੀਦ ਤੋਂ ਪਰੇ ਇਹਨਾਂ ਨੇ ਇੱਦਾਂ ਦੀ ਤਿਆਰੀ ਕਰ ਛੱਡੀ। ਤੇ ਚਲੋ ਵਧੀਆ ਲੱਗਾ।
ਤੇ ਚਲੋ, ਇੰਨੀ ਕੁ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਸੀ। ਤੇ ਵੀਡੀਓ ਚੰਗੀ ਲੱਗੀ ਐ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ।
ਬਾਕੀ ਜਿਹੜਾ ਘਰ ਬਣਾਇਆ ਸੀ ਡੈਡੀ ਨੂੰ।
ਤੇ ਡੈਡੀ ਨੂੰ ਇਹ ਜਿਹੜਾ ਘਰ ਪਿੱਛੇ ਅਸੀਂ ਕੰਮ ਕਰਵਾਇਆ, ਡੈਡੀ ਨੂੰ ਅਸੀਂ ਦਿੱਤਾ, ਸਰਪ੍ਰਾਈਜ਼ ਵੀ ਦਿੱਤਾ। ਡੈਡੀ ਬੜੇ ਖੁਸ਼ ਹੋਏ ਆ ਆ ਕੇ, ਤੇ ਡੈਡੀ ਨੂੰ ਬੜਾ ਵਧੀਆ ਲੱਗਾ ਇਹ, ਕਿਉਂਕਿ ਇਹ ਜਿਹੜਾ ਕੰਮ ਅਸੀਂ ਕਰਵਾਇਆ, ਨਹੀਂ ਤੇ ਕੋਈ ਵੀ ਕੰਮ ਆ ਡੈਡੀ ਤੋਂ ਬਗੈਰ ਪੁੱਛੇ ਅਸੀਂ ਨਹੀਂ ਕਰਦੇ। ਐਤਕੀਂ ਮੈਂ ਬਗੈਰ ਪੁੱਛੇ ਕਰਨਾ ਵਾ, ਅਸੀਂ ਕਰਤਾ। ਚਲੋ ਡੈਡੀ ਨੂੰ ਵਧੀਆ ਲੱਗਾ ਤੇ ਵਧੀਆ ਬਣ ਗਿਆ ਘਰ। ਚਲੋ ਤੇ ਕਈ ਵਾਰੀ ਸੋਚੀਦਾ ਕਿ ਸਾਡੇ ਤੋਂ ਵੀ ਥੱਲੇ ਹੈਗੇ ਨੇ, ਤੇ ਚਲੋ ਉਹਨਾਂ ਵੱਲ ਵੇਖ ਕੇ ਜੀ ਜਾਈਦਾ ਹੌਲੀ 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 ਹੌਲੀ। ਚਲੋ ਬੜਾ ਵਧੀਆ ਲੱਗਾ। ਤੇ ਚਲੋ ਮਹਾਰਾਜ ਨੇ ਬੜੀ ਬੜੀ ਸੁਣੀ ਸਾਡੀ, ਬੜੀ ਕਿਰਪਾ ਕੀਤੀ ਪਰਮਾਤਮਾ ਨੇ ਸਾਡੇ ਉੱਤੇ। ਠੀਕ ਹੈ ਜੀ, ਘਰੋਂ ਗਰੀਬੀ ਨਿਕਲ ਗਈ, ਡੈਡੀ ਨੇ ਬੜੀ ਮਿਹਨਤ ਕੀਤੀ ਹੈ। ਠੀਕ ਹੈ ਜੀ, ਤੇ ਚਲੋ ਠੀਕ ਹੈ, ਇੰਨਾ ਕੁ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਗੱਲਾਂ, ਤੇ ਫੇਰ ਮਿਲਾਂਗੇ ਤੁਹਾਨੂੰ ਨਵੇਂ ਵਲੌਗ 'ਚ। ਚਲੋ ਠੀਕ ਹੈ ਜੀ, ਪਰਮਾਤਮਾ ਹਰ ਇੱਕ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਚਲੋ ਠੀਕ ਹੈ ਜੀ, ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।